ਕਲੈਪਿੰਗ ਕਲੈਪਿੰਗ, ਬਹੁਤ ਹੀ ਵਧੀਆ ਬ੍ਰਾਂਡਡ ਕੱਪੜਾ ਪਾਇਆ ਅੱਜ ਤੇ।
ਅੰਕਲ ਲੱਗਣ ਡਿਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ।
ਆਹ ਚਾਹੀਦੀ ਆਹ ਟੁੱਟ ਗਈ ਜੇ।
ਹਾਂਜੀ, ਇੱਧਰ ਸਾਫ ਸਫਾਈ ਚੱਲਣ ਡਈ ਆ।
ਆਹ ਵੇਖੋ।
ਇਹ ਕੀ? ਇਹ ਤੇ ਉਹ ਗੱਡੀ ਚਲਾਉਣ ਵਾਲਾ ਵਾ ਪਿੰਨ ਜੀ ਕਰਤੀ ਖਰਾਬ ਬਸ।
ਟੁੱਟ ਗਈ ਏ। ਤੂੰ ਹੀ ਕੀਤੀ ਖਰਾਬ।
ਤੁਸੀਂ ਨਾ ਚੀਜ਼ ਛੱਡਿਓ ਕੋਈ। ਲੈ ਉਹਦੀ ਜੋ ਬੋਟੀ ਬਾਟੀ ਸਭ ਬਾਹਰ ਕੱਢਤੀ ਆ। ਚਲੋ ਠੀਕ ਹੈ ਫਿਰ, ਮੈਂ ਚੱਲਿਆ, ਮੈਂ ਤੇ ਡੈਡੀ ਚੱਲੇ ਆ। ਇੱਕ ਨਾ ਆਪਾਂ ਸਮਾਨ ਲੈ ਕੇ ਆਉਣਾ, ਜਿਵੇਂ ਆਹ ਗਰਿੱਲਾਂ ਗੁਰਲਾਂ ਜਿਹੜੀਆਂ ਆਪਣੀਆਂ, ਇਹਨਾਂ ਨੂੰ ਟੁੱਚ ਮਾਰਨੇ ਆ, ਜਿਵੇਂ ਨਾ ਕਿਤੇ ਖਾਨੇ ਥੋੜ੍ਹੇ ਵੱਡੇ ਆ ਤੇ ਇਹਨਾਂ ਨੂੰ ਆਪਾਂ ਫਿਕਸ ਕਰਨਾ ਵਾ, ਥੋੜ੍ਹਾ ਡਿਜ਼ਾਇਨ ਇਹਦਾ ਅਪਡੇਟ ਕਰਨ ਵਾਲਾ, ਕਿਉਂਕਿ ਉਹਨਾਂ ਦਾ ਡੱਕਿਆ ਹੀ ਆ। ਤੇ ਉਹਦੇ ਵਾਸਤੇ ਪਹਿਲਾਂ ਸੋਚਿਆ ਸੀ ਬਾਹਰੋਂ ਕਰਵਾ ਲਈਏ, ਫਿਰ ਆਖਿਆ ਨਹੀਂ, ਸੋਚਦੇ ਹਾਂ ਕਿ ਬਿਲਡਿੰਗ ਸੈੱਟ ਆਪਦਾ ਹੀ ਹੋਵੇ ਤੇ ਚਲੋ ਆਪਾਂ ਨੂੰ ਥੋੜ੍ਹਾ ਬਹੁਤ ਕੰਮ ਆਉਂਦਾ ਵਾ। ਕੋਈ ਡੈਡੀ ਜਾਣਦੇ, ਥੋੜ੍ਹਾ ਬਹੁਤ ਮੈਂ ਵੀ ਜਾਣਦਾ ਹੀ ਹਾਂ। ਤੇ ਮੈਂ ਕਿਹਾ ਚਲੋ ਹੁਣ ਇੱਦਾਂ ਕਰਦੇ ਹਾਂ ਕਿ ਬਿਲਡਿੰਗ ਬੁਲਡਿੰਗ ਥੋੜ੍ਹਾ ਕੰਮ ਆਪ ਕਰ ਲੈਂਦੇ ਹਾਂ। ਨਾਲੇ ਗਰਿੱਲਾਂ ਗੁਰਲਾਂ ਬਣਨ ਵਾਲੀਆਂ ਇੱਧਰ ਦੀਆਂ ਆਹ ਸਾਰਾ ਵਗੈਰਾ ਜੋ ਵੀ ਹੈ ਨਾ, ਉੱਪਰ ਦੀਆਂ ਗਰਿੱਲਾਂ ਬਣਨ ਵਾਲੀਆਂ ਇੱਥੇ ਵੀ, ਤੇ ਆਪ ਹੀ ਤਕਰੀਬਨ ਕਰਨ ਦਾ ਇਰਾਦਾ ਵਾ। ਚਲੋ ਪਰਮਾਤਮਾ ਮਿਹਰ ਕਰੇ। ਤੇ ਮਸ਼ੀਨ ਲੈਣ ਚੱਲੇ ਹਾਂ ਉਹ ਬਿਲਡਿੰਗ ਵਾਲੀ, ਦੇਖਦੇ ਹਾਂ। ਔਨਲਾਈਨ ਪਤਾ ਕੀਤਾ ਹੈ ਕਿ ਔਨਲਾਈਨ ਇੱਕ ਮਤਲਬ ਹੈਗੀ ਆ 2000 ਦੀ ਵੀ ਹੈਗੀ, ਇੱਕ 3000 ਦੀ, ਇੱਕ 3500 ਦੀ, ਇੱਕ 5000 ਦੀ। ਤੇ ਬਾਕੀ ਇੱਥੋਂ ਪਤਾ ਕਰਦੇ ਹਾਂ, ਪੰਜਾਬ ਵਾਲਿਆਂ ਨੂੰ ਹੈਗੀ ਅੰਮ੍ਰਿਤਸਰ ਰੋਡ 'ਤੇ, ਪੰਜਾਬ ਵਾਲੇ ਬੜਾ ਨਾਮ ਉਹਨਾਂ ਦਾ, ਤੇ ਉਹਨਾਂ ਬਾਰੇ ਇੱਕ ਦੋ ਦੁਕਾਨਾਂ ਤੋਂ ਹੋਰ ਪਤਾ ਕਰਦੇ ਹਾਂ ਕਿੰਨੇ ਦੀ ਮਿਲਦੀ ਹੈ, ਕਿਵੇਂ ਆ, ਹੈ ਨਾ, ਕੀ ਪ੍ਰੋਸੀਜਰ। ਤੇ ਜੁੜੇ ਰਹੋ ਐਂਡ ਤੱਕ ਵਲੋਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤਾਂ ਫਿਰ ਲੈ ਕੇ ਚੱਲੀਏ ਤੁਹਾਨੂੰ। ਆਪਣਾ ਮੋਟਰਸਾਈਕਲ ਲੱਗਾ ਇੱਧਰ, ਆਹ ਮਗਰਾੜ ਜਿਹਾ ਟੁੱਟ ਗਿਆ। ਕੰਮ ਮੇਰੇ ਕਰਨ ਵਾਲਾ ਪਿਆ ਲੱਕੜੀ ਦਾ ਵੀ, ਇਹ ਵੀ ਪੈਂਡਿੰਗ ਪਿਆ, ਇਹ ਵੀ ਕਰਨਾ ਅਜੇ।
ਨਾ, ਕਿੱਥੇ ਬੁਲਾਉਣੀ ਇਹਨੇ?
ਨਹੀਂ ਬੁਲਾਈ ਸਤਿ ਸ਼੍ਰੀ ਅਕਾਲ। ਉਹ ਬੁਲਾਈ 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 ਪੁੱਤ ਨੇ ਕਿ। ਲੈ ਵੀ ਰੈਡੀ ਹੋ ਗਏ, ਰੈਡੀ ਚੱਲੀਏ ਫਿਰ?
ਚਾਹ ਕੀ ਹੋ ਗਿਆ ਕੰਮ?
ਨਹੀਂ ਨਹੀਂ, ਚਾਹ ਨਹੀਂ ਪੀਣੀ ਹੁਣ। ਹਾਂਜੀ, ਕੀ ਹਾਲ ਜੀ?
ਹੋ ਗਿਆ।
ਠੀਕ ਠਾਕ?
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ।
ਇਹ ਕਿੱਦਾਂ ਕਿੱਦਾਂ ਕਿੱਦਾਂ, ਕੌਣ ਆਇਆ ਵਾ?
ਸਤਿ ਸ਼੍ਰੀ ਅਕਾਲ ਕੀਤੀ ਬਾਊ?
ਕਿੱਦਾਂ ਸਾਨੂੰ ਕਹਿੰਦੇ ਫੁੱਫੂ।
ਕਿੱਥੇ ਫੁੱਫੂ? ਸਤਿ ਸ਼੍ਰੀ ਅਕਾਲ ਕੀਤੀ?
ਕਿੱਥੇ ਆ ਫੁੱਫੂ, ਕਿੱਥੇ ਆ? ਆਈ।
ਹੱਥ ਜੋੜਨ ਡਈ।
ਇੱਧਰ ਵੇਖ ਫੁੱਫੂ ਵੱਲ।
ਆਈ।
ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ ਕਰ।
ਚੱਲੀਏ ਚੱਲੀਏ। ਸਤਿ ਸ਼੍ਰੀ ਅਕਾਲ।
ਗੱਚੇ ਆ ਗਏ ਗੱਚੇ।
ਚਲੋ ਕੋਈ ਗੱਲ ਨਹੀਂ।
ਚਲੋ ਜੀ, ਥੱਕ ਗਿਆ ਹੁਣ, ਸਤਿ ਸ਼੍ਰੀ ਅਕਾਲ ਬੁਲਾ ਕੇ।
ਚਾਚੇ ਦਾ
ਚਲੋ।
ਬੱਸਾਂ ਨਹੀਂ
ਲੈ ਆਓ।
ਹਾਂ।
ਸੱਚ ਕੱਲ ਪੰਜਾਬ ਬੰਦ ਸੀ ਨਾ?
ਪਤਾ ਨਹੀਂ ਯਾਰ।
ਅੱਜ
ਹਾਂ।
ਰੌਂਡ ਦੀ ਅੱਜ 22 ਤਰੀਕ।
ਕੀ ਬਾਈ ਆ? ਬਾਈ ਤੇ ਕੱਲ ਕੀ ਸੀ?
ਕੀ ਲੈਣਾ ਵਾ?
ਇਹ ਬੰਨ੍ਹਣਾ ਹੀ ਵੀਰਾਂ ਨੂੰ ਬੰਨ੍ਹਣਾ ਹੀ।
ਉਹ ਸਤਿ ਸ਼੍ਰੀ ਅਕਾਲ ਫੁੱਫੜ ਜੀ।
ਤੇਰੀ ਰੱਖੜੀ ਕਿੱਥੇ ਆ? ਭੂਈ ਨੇ ਕਿਹੜੀ ਰੱਖੜੀ ਬੰਨੀ? ਆਈ
ਹਾਂ, ਸੋਹਣੀ ਆ।
ਆਈ।
ਭੂਆ ਨੇ ਬੱਧੀ ਸੀ। ਮੈਂ ਕਿਹਾ
ਬਿਜੀ ਆ। ਦਾਦੀ ਨੂੰ ਕਿੱਦਾਂ ਆਵਾਜ਼ ਮਾਰਦਾ ਨਾ, ਦਾਦੀ ਓਏ, ਦਾਦੀ ਓਏ। ਬੜਾ ਸੋਹਣਾ ਆਵਾਜ਼ ਮਾਰੀ, ਦਾਦੀ ਓਏ।
ਹਰ ਪਤੇ ਕਿੱਥੇ ਭਾ? ਭੂਆ ਦਾ ਕਾਕਾ ਦਾਦੀ ਕੋ ਨਿੱਕਾ ਜਿਹਾ।
ਇੰਨਾ ਐਡਾ ਕਾਕਾ ਕਿੱਡਾ ਗਿਆ?
ਅੱਛਾ।
ਇੰਨਾ ਹੀ। ਹਰਗੁਣ ਕਿੱਡਾ ਕਾ?
ਤੇ ਚੁੱਕਿਆ।
ਹਰਗੁਣ, ਹਰਗੁਣ ਕਿੱਡਾ? ਐ ਨਹੀਂ ਕਿਤੇ ਪੁੱਤ। ਓ ਤੇਰੀ ਓ। ਭਾਜੀ ਹੁਣੀ ਚੱਲੇ ਸੀ ਤੇ ਮੈਂ ਕਿਹਾ ਨਹੀਂ, ਏਦਾਂ ਨਹੀਂ ਜਾਣ ਦੇਣਾ। ਮਹਾਂ ਕਦੇ ਮਹਾਂ ਦਾ ਟਾਈਮ ਲੱਗਦਾ ਰਿਹਾ। ਭਾਜੀ ਅਸਲ 'ਚ ਬਿਜੀ ਬਹੁਤ ਰਹਿੰਦੇ ਨਾ ਅੱਜ ਕੱਲ੍ਹ।
ਉਹ ਵੇਖੀ ਵਿੱਚ ਸਮਝਣਾ ਸਭ ਤੁਹਾਨੂੰ।
ਬਹਿ ਬਹਿ ਬਹਿ, ਸੈਂਟਰ 'ਚ ਬਹਿ ਚੱਜ ਨਾਲ, ਉਹਨਾਂ ਹੋ ਕੇ ਬਹਿ ਮਸਾ। ਚੱਲ ਬਹਿ। ਲੈ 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 ਲੈ। ਪਹਿਲਾਂ ਬੱਚਾ ਸ਼ੈਤਾਨੀ ਕਰੇ, ਸਾਰੇ ਜਰ ਲੈਂਦੇ ਵੀ ਨਹੀਂ ਕੋਈ ਗੱਲ ਨਹੀਂ ਯਾਰ, ਬੱਚਾ ਸ਼ੈਤਾਨੀ ਕਰਦਾ। ਸਾਡੇ ਵਰਗੇ ਸਿਆਣੇ ਬਣੇ ਕਰਨ ਨੂੰ ਨਾ ਇਹ ਕੰਡੇ। ਹਾਂਜੀ, ਥਕਾਵਟ ਹੋ ਗਈ ਹੈਂ? ਥਕਾਵਟ ਹੋ ਗਈ ਹੁਣ।
ਆਪਾਂ ਇਹ ਲੈਣਾ ਬਿਲਡਿੰਗ ਸੈੱਟ ਆ, ਦੋ ਦਿਖਾਏ ਇਹਨਾਂ ਨੇ।
ਛੱਡੀ ਥੋੜੀ ਆ।
ਆਹੋ, ਠੀਕ ਆ ਫਿਰ।
ਉਹ ਦਰਅਸਲ ਉਹਨੂੰ ਥੋੜੀ ਬੰਦੇ ਉਹਦੇ ਨਾ ਥੋੜੇ ਤੰਗ ਕਰੇ ਕਰਦੇ ਸੀ
ਆਹੋ ਠੀਕ ਆ, ਐਮ ਐਮ ਬੀ ਵਾਲਾ।
ਇਹਦਾ ਥੋੜਾ weight ਵੀ ਜ਼ਿਆਦਾ ਵਾ ਤੇ ਥੋੜਾ ਹੈਵੀ ਚ ਵਾ।
ਹਾਂ, ਵੇਟ ਵੀ ਉਹ ਕਾਪਰ ਆ ਨਾ ਤਾਂਬੇ ਦੀ ਤਾਂ
ਤੇ ਮੈਂ ਦੁਕਾਨ ਆਪਣੀ ਛੱਡ ਕੇ ਮੈਨੂੰ ਦੁਬਾਰਾ ਖੋਲ੍ਹਣੀ।
ਉਹਦਾ ਉਹਦੀ ਠੰਡਾ ਹੀ ਜ਼ਿਆਦਾ ਤਾਂ।
ਤੇ ਮੈਂ ਉਹ ਦੀਦੀ ਉਹਦੇ ਨਾਲ ਸਿੱਧੀ ਗੱਲ ਹੋਈ, ਚੱਲ ਭਰਾ ਤੇਰਾ ਟਾਈਮ ਕਢਾ ਦੂੰਗਾ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਮੈਂ ਆਪਣੇ ਮੇਰੇ ਕੰਮ 'ਚ ਕੋਈ ਅੜਚਨ ਨਹੀਂ ਆਉਂਦੀ।
ਇਹਦਾ ਭਾਰ ਘੱਟ ਆ ਫਿਰ ਹਨਾ, ਜਿੰਨਾ ਵੱਡਾ। ਚਲੋ ਆਹ ਕਰ ਲੈਂਦੇ ਡਨ।
ਦੁਕਾਨ ਵੀ ਐਮ ਬੀ ਵਾਲੀ ਹੋਈ।
ਕੰਪਨੀ ਸੇਮ ਆ ਨਾ।
ਤੁਸੀਂ ਉਦੋਂ ਸਾਹਮਣੇ ਬੈਠੇ ਸੀ, ਮੈਂ ਤਾਂ ਉਹਦੇ ਸਾਹਮਣੇ ਹੀ ਮੈਂ ਤੁਹਾਨੂੰ ਪੈਸੇ ਦਿੱਤੇ ਨਹੀਂ ਵੀ ਉਹ ਜਿਹੜਾ ਕੰਮ ਮੈਂ ਆਪਣਾ ਕਰਨਾ ਉਹ ਤਾਂ ਮੈਂ ਕਰਨਾ ਹੀ
ਮੋਹਰ ਐ ਮੋਹਰ ਹੀ ਲਾਈ ਦੁਕਾਨ ਦੇਸੀ ਤੇ।
ਚਲੋ ਫਿਰ ਇਹਨਾਂ ਨੂੰ ਆਖੋ ਕਿਹੜੀਆਂ ਰਾਡਾਂ ਸ਼ਾਡਾਂ ਚਾਹੀਦੀਆਂ ਨਾਲ।
ਕਰਨਾ, ਮੈਨੂੰ ਕੋਈ ਇਤਰਾਜ਼, ਉਹਨੂੰ ਕੋਈ ਇਤਰਾਜ਼ ਨਹੀਂ ਤੇ ਫਿਰ।
ਚਲੋ ਚੱਲੀਏ ਵੀ। ਵੀਰ ਲੱਗਾ ਵੈਲਡਿੰਗ ਚੈੱਕ ਕਰਕੇ ਦਿਖਾਉਣ। ਮੈਂ ਕਿਹਾ ਚੈੱਕ ਕਰਕੇ ਤੇ ਫੇਰ ਹੀ ਖੜਦੇ ਆ। ਡੈਡੀ ਵੀ ਲੱਗੇ ਇੱਧਰ।
180 ਰੁਪਏ ਮੀਟਰ ਹੋਣੀ ਉਹ।
ਠੀਕ ਹੈ।
ਉਹ ਨਹੀਂ ਨਹੀਂ, ਇੰਨਾ ਫਰਕ ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ, ਠੀਕ ਆ।
ਠੀਕ ਹੈ, ਹੁਣ ਅਸੀਂ ਰਹਿਣ ਦੇ।
ਉਹ ਜਿਹੜੀ ਹਵਾ ਵਾ।
ਐਨਕ ਅੱਗੇ ਪਿੱਛੇ ਐਨਕ ਲਾਉਂਦੇ, ਅੱਜ ਐਨਕ ਨਹੀਂ ਲਾਈ। ਅੱਖਾਂ ਕਰਨੀਆਂ ਹੁਣ ਪਰੇਸ਼ਾਨ।
ਉਹ ਨਹੀਂ, ਇੰਨੇ ਦੀ।
ਜੇ ਸਕੂਟਰੀ ਲੈ ਕੇ ਆਏ ਨੇ, ਕਿੰਨਾ ਕੁ ਭਾਰਾ ਹੋਣਾ ਆਂਦੇ ਆਈ ਮਾਸਾ ਜਿੰਨਾ ਤੇ।
ਚਲ ਠੀਕ ਹੈ ਕੰਮ, ਅਸੀਂ ਕਿਹੜਾ ਬਹੁਤ ਹੈਵੀ ਕਰਨਾ ਆਪਣਾ ਕੰਮ ਬਲੌਗ ਦੀ।
ਸਤਿ ਸ਼੍ਰੀ ਅਕਾਲ ਜੀ। ਆ ਵੇ ਜਗਾੜ ਹੁੰਦਾ ਚੰਗਾ ਕਰ ਚੈੱਕ।
ਆਹ ਤੈਨੂੰ ਦੱਸਾਂ,
ਇਹ ਐਨਕਾਂ ਵੇਲਾ ਲੈਂਦੀਆਂ ਨਵੀਆਂ।
ਇਹ ਮੈਂ ਅੱਖਾਂ ਬਣਵਾਈਆਂ ਵਾ। ਮੈਂ ਯਾਰ ਨਾ ਹੱਸ, ਇਦਾਂ ਇਦਾਂ ਕਹਿ ਸਾਰੇ ਜਾਣੇ, ਕੋਈ ਨਾ ਕੋਈ ਰਿਸ਼ਤੇਦਾਰ ਆਊਗਾ, ਕੋਈ 2-400 ਦੇ ਕੇ ਜਾਊਗਾ, ਜੇ ਆਊਗਾ ਕੋਈ ਤੇ।
ਦੇਣ ਦੀ ਗੱਲ ਲੈ ਮੈਂ ਜਾਂ ਤੇ ਰਕਮ ਲੈ ਕੇ।
ਆਹੋ,
ਨਹੀਂ ਤੇ ਉਹਨਾਂ ਹੈਂ।
ਨਹੀਂ ਨਹੀਂ, ਉਦਾਂ ਸਾਰੇ ਜਣੇ ਤੇ ਮੇਰੇ ਦੁਆਲੇ ਰਿਓ ਨਾ ਬਸ। ਹੈਂ,
ਆ ਵੇਖ ਤੂੰ ਪਹਿਲਾਂ ਜੀ,
ਆਹ ਤਾਂ ਸਿੱਖਾਂ ਦੀਆਂ ਨਾ, ਇਹਨਾਂ ਦਾ ਭਾਰ ਸੁੱਕਣਾ ਹੈਗਾ ਈ, ਇਹਦਾ ਭਾਰ ਅਜੇ ਘੱਟ ਹੀ ਕਿ ਨਹੀਂ?
ਇਹ ਤਾਂ ਹੈ ਹੀ ਆ, ਜਿੱਦਾਂ ਡੱਬਾ ਇੱਕ ਹੋ ਜਾਣਾ ਅੱਧਾ। ਹਾਂਜੀ, ਆਹ ਟੀਕਾ ਟੀਕਾ ਹਟ ਜਾਣਾ
ਬੜੀ ਮੁਸ਼ਕਲ ਪਹਿਲਾਂ ਤੇਰੇ ਯਾਰਾਂ ਕੋ ਗਏ ਪੰਜਾਬ ਵਾਲਿਆਂ ਕੋ।
ਹਾਂ, ਟੀਕਾ ਲਾ ਦੇਣਾ ਡਾਕਟਰ।
ਹੁਣ ਕਿੰਨੇ ਦਾ,
ਉਹ ਮਹਿੰਗਾ ਦੱਸਦੇ ਸੀ ਨਾ, ਉਹ ਮਹਿੰਗਾ ਦੱਸਦੇ ਪੰਜਾਬ ਵਾਲੇ।
ਉਹ ਮਹਿੰਗਾ ਨਹੀਂ, ਉਹ ਹਲਕੇ ਦੀ।
ਕਿੰਨੇ ਦਾ?
ਉਹ ਥੋੜਾ ਹੈ ਮਤਲਬ ਇਹ ਹੈਗਾ, ਇਹ
ਹੌਲੇ ਇਹ 255 ਤੇ 200
ਕਿੱਧਰ ਨੂੰ ਖੋਲਿਆ ਓਏ? ਖੋਲਿਆ ਕਿੱਧਰ ਨੂੰ ਓਏ?
ਖੋਲ ਕੇ ਫਿਰ ਬੰਦ ਕਰਤਾ
ਤੇ ਟੇਪ ਲਾ ਕੇ।
ਟੇਪ ਲਾਤੀ
ਉਹਨਾਂ ਨੇ, ਟੇਪ ਲਾਤੀ ਆ।
ਤੇ ਰਹਿਣ ਦੇ ਫਿਰ, ਕੋਈ ਨਹੀਂ, ਵੇਖਣਾ ਹੀ ਹੈਗਾ। ਠੀਕ ਆ ਫਿਰ, ਸੋਹਣਾ ਹੈ।
ਯੈਲੋ ਕਲਰ ਦਾ ਹੀ ਹੈ।
ਠੀਕ ਹੈ, ਟੀਕਾ ਹੀ ਟੀਕਾ
ਇਹਨਾਂ ਦਾ ਵਜਨ ਵੇਖ ਕਿੰਨਾ ਹੀ ਹੈ ਤੇ ਇਹਦਾ ਵਜਨ ਹੀ ਹੈ ਨਹੀਂ ਦਾ।
ਲਿਆ ਲਾਈਏ।
ਆਹੋ ਓਏ,
ਇੱਕ ਇਹ 'ਚ ਹੋਰ ਸੀ, ਉਹ ਵੱਡਾ ਸੀ ਥੋੜਾ, ਉਹਦਾ ਕਿਲੋ ਕੀ ਵੇਟ ਹੋਣਾ ਹੈ, ਉਹ ਥੋੜਾ ਸਸਤਾ ਹੈ।
ਕੀ ਚੀਜ਼?
ਇਹ 'ਚ ਹੈਗਾ ਥੋੜਾ, ਉਹ ਸਸਤਾ ਸੀ ਇੱਕ।
ਵੱਡਾ ਵੀ ਹੈਗਾ ਇਹ ਤੋਂ ਵੱਡਾ ਵੀ ਹੁੰਦਾ।
ਲਿਫਾਫਾ ਫਟ ਗਿਆ ਨੀ।
ਕਿੱਥੇ ਆ?
ਵੱਡਾ ਵੀ ਹੁੰਦਾ, ਪਾੜ ਦਾ ਲਿਫਾਫਾ ਮੇਰਾ, ਨੁਕਸਾਨ ਤੇ ਨੁਕਸਾਨ ਕਰੀ ਜਾ ਤੂੰ।
ਓ ਲਿਆਂਦਾ ਹੀ ਮਹਾ ਉਹਨੇ ਕੁ ਚ ਪਵਾ ਕੇ ਯਾਰ ਵੀ ਦੀਪ
ਉਹਨਾਂ ਦਾ ਕਿੱਡਾ ਵਧੀਆ ਪਾ ਕੇ ਦਿੱਤਾ ਵੇਖਾਂ।
ਇਹ ਹਿਸਾਬ ਨਾਲ ਭਾਈ। ਅੱਛਾ ਅੱਛਾ, ਨਹੀਂ ਨਹੀਂ ਨਹੀਂ, ਰੁਕ ਜਾ ਰੁਕ ਜਾ ਰੁਕ ਜਾ, ਇੱਕ ਮਿੰਟ ਰੁਕ ਜਾ ਰੁਕ ਜਾ ਰੁਕ ਜਾ
ਬਾਹਰ ਕੱਢੋ ਹਾਂ ਪਹਿਲਾਂ, ਟੇਢਾ ਹੋਇਆ ਵਾ।
ਇਹ 'ਚ ਕਿੰਨੇ ਪੀਸ ਹੁੰਦੇ ਇਹ 'ਚ?
ਰੁਕ ਜਾ।
385 ਦਾ।
ਦੱਸੀ ਭਲਾ।
ਚੱਲ
ਠੀਕ
ਹੁਣ ਠੀਕ ਆ, ਚਲ ਬਹੁਤ ਵਧੀਆ।
ਲੈ
ਮਾਰੋ ਗੰਢ ਆ ਵਿੱਚ ਰੱਖਦੇ ਆ ਵੀ
ਆ, ਐਵੇਂ ਕੋਡਾ ਫੜਾ ਦੇ ਯਾਰ।
ਸਲਾਬੀਆਂ ਨਾ ਜਿਹੜਾ ਮੁੜ ਕੇ ਚੱਲਣੀਆਂ ਨਹੀਂ ਇਹ।
ਇਹਦੇ ਨਾਲ ਨੀ ਹੁੰਦਾ, ਸਲਾਬੀਆਂ ਜਾਣ ਦੇ।
ਆਹੋ, ਆ ਫੜ, ਆਹ ਚੀਜ਼ ਪਾ ਦੇ ਵਿੱਚ, ਜ਼ਰੂਰੀ ਜ਼ਰੂਰੀ ਆਣਕਾ।
ਗਰਮ ਕਰ ਦਿਓ ਨਾ ਫਿਰ ਤੂੰ। ਐਨਕ ਦਾ ਹੀ ਸਾਰਾ ਰੋਲ ਹੀ, ਐਨਕ ਵੀ ਕਿਤੇ ਗਰਕੀ ਫਰੀ ਕਦੀ ਤੇ ਹੈ ਹੀ ਗਰਕੀ ਇਹਦੇ ਵੀ ਸਹੀ
ਇਹ ਫ੍ਰੀ ਦਿੱਤੀ ਉਹਨਾਂ ਨੇ। ਗਰਕੀ ਥੋੜਾ ਵਾ।
ਗਰਕੀ ਹੈ ਕਿ ਹੋਰ ਕੀ? ਨੱਕ ਵੱਢ ਦੇਣਾ ਇਹਨੇ ਜਿੰਨੀ ਆ ਤਿੱਖੀ ਆਵੇ ਇਥੋਂ।
ਚਲ ਆ ਬਚਾਓਗੇ ਤੇ ਸਹੀ ਮਾੜਾ ਮੋਟਾ।
ਆ ਵੇਖੋ, ਆ ਵੇਖੋ ਦੋਸਤੋ, ਇਹ ਇਹਨਾਂ ਦੇ ਨੱਕ ਵੱਢ ਦੇਣਾ ਵੇਖੋ।
ਹਾਂ।
ਇਹ ਹੈ ਤੇ ਯਾਰ ਚੰਗੀ ਐ, ਐਵੇਂ ਨਾ ਕਰੀ ਜਾਇਆ ਕਰ ਤੂੰ।
ਉਹ ਲੈ ਆਹ ਕਿੱਧਰ ਨੂੰ ਨਿਕਲੀ ਆਉਂਦਾ ਵਾ
ਠੀਕ। ਇਹ ਪਾੜ ਫੇਰ ਪਾੜਤਾ ਈ।
ਉਹ ਆ।
ਆਹੋ, ਸਾਰੇ ਫਟ ਗਏ।
ਲੈ ਭਰਾ, ਉਹ ਨਿਕਲਦਾ ਆਉਂਦਾ ਜੀ ਆ ਉਹ ਭਰਾ, ਉਹਨੂੰ ਕੱਲ ਲਫਾਫਾ ਤਾਂ ਕੋਈ ਚੰਗਾ ਲਾ ਦੇ ਨਾਲ।
ਕੀ ਤੈਨੂੰ ਕਰਾਂ ਹੁਣ? ਕੋਈ ਮੈਂ ਇੱਥੋਂ ਖੜਦਾ, ਜਿਹੜਾ ਡੈਡੀ ਝੋਲਾ ਨੀ ਲੈ ਕੇ ਜਾਂਦਾ ਉੱਥੇ ਪਲਾਟ 'ਚ।
ਐਨਕ ਵੀ।
ਪਾ ਦੇ ਵਧੀਆ ਤਾਂ ਐਨਕ ਵਾਸਤੇ ਖੋਲਿਆ ਵਾ।
ਸਕੂਟਰੀ ਮੈਂ ਲੈ ਆਂਦੀ ਦੀਪ ਹੁਣਾਂ ਦੀ ਤੇ ਮੋਟਰਸਾਈਕਲ ਆਇਆ ਉੱਥੇ ਹੀ ਮੈਂ।
ਦੀਪ ਕਹਿੰਦਾ ਸ਼ਾਮ ਨੂੰ ਮੈਂ ਆਣ ਕੇ ਲੈ ਜਾਵਾਂਗਾ ਆਪਣੀ ਸਕੂਟਰੀ। ਮੈਂ ਕਿਹਾ ਚਲੋ, ਨਾਲੇ ਸਮਾਨ ਨਹੀਂ ਰੱਖਿਆ ਜਾਣਾ ਮੋਟਰਸਾਈਕਲ 'ਤੇ। ਜਾਂਦੇ। ਲੈ ਵੀ ਪਹੁੰਚ ਗਏ ਘਰ, ਦਰਵਾਜ਼ਾ ਵੀ ਖੋਲ੍ਹਣ ਨਹੀਂ ਰਿਹਾ।
ਪਾਰੋ ਨੀ ਸਾਡੀ ਚੋਣੋ, ਨੀ ਸਾਡੀ ਗੰਦੋ ਸੋਹਣੋ, ਹੁਣ ਠੀਕ ਮੇਰਾ ਪੁੱਤ? ਮਾਮੂ ਤੂੰ ਠੀਕ ਹੁਣ? ਲਾਲ ਜਿਹਾ ਸੋਹਣਾ ਜਿਹਾ ਕਿਤੇ। ਲਾਈ ਜਾਂਦੀ ਮੰਮੀ ਨੂੰ ਤੇ ਮੰਮੀ ਰਾਤੀ ਬੜਾ ਹਾਸਾ ਪਿਆ ਸੀ।
ਚੱਲ।
ਡੈਡੀ ਦੀ ਦੁਕਾਨ ਪਾਈ ਸੀ। ਡੈਡੀ ਨੇ ਦੁਕਾਨ ਪਾਈ ਡੱਲੇ ਮੋੜ ਤੇ, ਲੱਕੜ ਦਾ ਸਾਰਾ ਸਮਾਨ ਲੈ ਗਏ, ਮੂਰਤ ਵੀ ਕਰਾ ਲਿਆ, ਮੁੜ ਕੇ ਦੂਜੇ ਦਿਨ ਚੁੱਕ ਲਿਆ ਸਮਾਨ।
ਦੂਜੇ ਦਿਨ ਥੋੜਾ ਚੁੱਕਿਆ।
ਨਹੀਂ, ਦੂਜੇ ਦਿਨ।
ਅੱਜ ਕੰਮ ਕਰ ਜਾ ਕੇ ਦੂਜੇ ਦਿਨ ਉੱਥੇ ਘੱਟੋ ਘੱਟ 6 ਮਹੀਨੇ ਤੇ ਕੱਢੇ ਸੀ ਤੇ।
ਨਹੀਂ, ਇਹ ਤੇ ਇਦਾਂ ਹੀ ਕਹੀ ਜਾਂਦੇ ਸਾਨੂੰ।
ਉੱਥੇ ਮਾਮੇ ਸੱਲੋ ਵਾਲੀ ਕੁੜੀ ਨੂੰ ਪੂਰਾ ਦਾਜ ਦਿੱਤਾ ਬਣਾ ਕੇ, ਉਹਨੂੰ ਇੱਕ ਦਿਨ 'ਚ ਥੋੜਾ ਦਿੱਤਾ ਜਾਣਾ ਸੀ।
ਮੈਂ ਤੇ ਹਣੀ ਨੂੰ ਕਿਹਾ ਤੀਜੇ ਦਿਨ ਡੈਡੀ ਘਰ ਸਮਾਨ ਲੈ ਗਿਆ ਚੁੱਕ ਕੇ।
ਐਵੇਂ ਤੀਜੇ ਦਿਨ ਇੱਥੇ
ਬੜਾ ਹਾਸਾ ਭਾਜੀ
6 ਮਹੀਨੇ ਖੁੱਲੀ ਤੇ ਆਇਆ ਕੋਈ ਨਹੀਂ ਹਨਾ।
6 ਮਹੀਨੇ ਖੋਲੀ ਦੁਕਾਨ, ਫਰਨੀਚਰ ਨਹੀਂ, ਇੱਕ ਸੈੱਟ ਬਣਾ ਕੇ ਭੇਜਿਆ ਕਿਸੇ ਦਾ।
ਡੈਡੀ ਮੰਮੀ ਵੈਸੇ ਨਹੀਂ ਨਹੀਂ, ਡੈਡੀ ਤੇ ਉਡੀਕਦੇ ਰਹੇ, ਕੋਈ ਗਾਹਕ ਨਹੀਂ ਆਇਆ।
ਵੇਖ ਲਓ ਆਂਟੀ, ਇਹ ਸਾਨੂੰ ਇਦਾਂ ਹੀ ਕਹੀ ਜਾਂਦੇ।
ਨਹੀਂ, ਗਾਹਕ ਗਾਹਕ ਤੇ ਚਲੋ ਆਪਣਾ ਹੀ ਲੱਗਾ ਹੀ, ਉਹ ਮਾਮੇ ਨੇ ਆਪਣੀ ਕੁੜੀ ਵਾਸਤੇ ਦਾਜ ਬਣਵਾਇਆ ਸੀ, ਸਾਰਾ ਦਾਜ ਬਣਵਾਇਆ ਸੀ।
ਹੂੰ। ਚੱਲ ਕੋਈ ਨੀ, ਏਦਾਂ ਹੀ ਹੁੰਦਾ ਵਾ।
ਇੱਕ ਆਪਣਾ ਬੈੱਡ, ਆਹੋ, ਇੱਕ ਬੈੱਡ ਆਪਣਾ ਉਹ ਬਣਾਇਆ ਸੀ ਉੱਥੇ, ਤੇ ਮੈਂ ਕਿਹਾ ਜ਼ਰੂਰੀ ਤੁਸੀਂ ਸਸਤਾ ਦੇਣਾ ਵਾ?
ਚਲੋ ਗੁੱਸਾ ਨਾ ਕਰੋ, ਕੋਈ ਨੀ, ਰਹਿਣ ਦੋ, ਜਾਣ ਦੋ ਗੁੱਸੇ ਨੂੰ ਹਨਾ।
ਮੈਂ ਕਿਹਾ ਘਰ ਲੈ ਆਓ ਚੁੱਕ ਕੇ।
ਹੂੰ। ਕਿਵੇਂ ਦੀ ਇਹ ਨੀ, ਇਹ ਤਾਂ ਪਾਈ ਸੀ ਆਹ ਵਾਲੀ। ਇੱਕ ਆਹ ਲਿਆਂਦੀ, ਫਿਰ ਉਦਣ ਉਹ ਜੋ ਪਾਤਾ ਮੈਂ ਸੂਟ, ਫਿਰ ਆਹ ਪਾਇਆ ਨੀ।
ਅੱਛਾ ਅੱਛਾ, ਆਹ ਵਾ ਵੀ ਸੋਹਣੀ ਹੈ।
ਨਾਲ ਆਹ ਵਾ ਟੀ ਸ਼ਰਟ।
ਇਹ ਕਿਹਦੇ ਕੋਲ ਲਿਆਂਦਾ?
T shirt.
ਨੰਤੇ ਕੋ? ਹਾਂ।
ਉੱਥੇ ਇੱਕ ਦੁਕਾਨ ਪਤਾ ਨੀ ਕਿਹੜੀ ਉੱਧਰ ਆਰ ਆਰ ਬਾਵਾ ਕਾਲਜ ਉੱਧਰ ਉਸ ਪਾਸੇ। ਇੱਕ ਸੂਟ 1000 ਦਾ ਵਾ।
ਆਈ ਜਾਂਦਾ
ਬੜੇ ਮਹਿੰਗੇ ਸੂਟ ਵਾ ਕੇ।
ਜਾਂ ਵਧੀਆ ਦੁਕਾਨ ਤੇ ਚ ਗਏ ਹਨਾ।
ਹੂੰ।
ਹੁਣ ਤੇ ਵੈਸੇ ਪੂਰੀਆਂ ਬਾਹਾਂ ਵਾਲੇ ਲੈਣੇ ਚਾਹੀਦੇ ਹਨਾ ਕਿ ਨਹੀਂ?
ਹੂੰ। ਉਹ ਚੱਲ ਜਾਣਾ ਵਾ, ਇਹ ਨੀ ਨਾ ਪੂਰੀ ਵਾਲੇ ਹੁੰਦੇ, ਇੱਦਾਂ ਦੇ ਹੁੰਦੇ।
ਅੱਛਾ, ਆਹ ਪਾ ਦੀ ਫਿਰ ਇਹਨੂੰ ਵਿਚਾਰੇ ਨੂੰ।
ਹੂੰ।
ਰਸ ਭਰੀਏ ਖਜੂਰ ਐਨੀ।
ਕਿੰਨੇ ਦਿੱਤਾ ਤੈਨੂੰ ਐਨੀ ਦੂਰ।
ਮੰਮੀ ਤੂੰ ਬਹਿ ਫਿਰ ਤੇਰੇ ਲੰਮੇ ਪਏ ਦੀ।
ਕਿੰਨੇ ਦਿੱਤਾ ਨੀ ਤੈਨੂੰ ਦੂਰ, ਨੀ ਮਾਏ ਕਿਉਂ ਦਿੱਤਾ ਈ ਐਨੀ ਦੂਰ।
ਇਹ ਤੇ ਇਹਦਾ ਨਹੀਂ, ਇਹ ਤੇ ਇਹ ਹਰਗੁਣ ਦੇ ਪਤੀ ਗਾਣਾ ਲੱਗਾ ਬਣ ਸਕਦਾ ਅਬੇ ਕੁੜੀਆਂ ਵਾਲਾ ਨਾ।
ਨੀ ਰਸ ਭਰੀਏ ਖਜੂਰ। ਇਹ ਕੁੜੀਆਂ ਵਾਲਾ।
ਪਰ ਗਾਉਣ ਇੱਥੇ ਡੇ।
ਇਹ ਵੀ ਸਾਡਾ ਹੀ ਘਰ ਆ।
ਨੀ ਰਸ ਭਰੀਏ ਖਜੂਰੇ, ਕਿੰਨੇ ਦਿੱਤਾ ਅੰਗੂਰ।
ਹਰ ਫਤਿਹ ਵਿੱਚ ਸੁਣਦਾ ਪਿਆ ਉਹ ਕੁਛ ਵੀ ਕਿੰਨਾ ਹੀ ਸੋਹਣਾ।
ਨੀ ਸੋਹਣੇ ਪੁੱਤ ਨੂੰ, ਸੋਹਣੇ ਸੋਹਣੇ ਪੁੱਤ। ਗੱਲਾਂ ਕਰਦੇ ਸੀ ਕਿਤੇ, ਸੋਹਣਾ ਜਿਹਾ ਰਾਜਾ ਕਿਤੇ ਗੱਲਾਂ ਕਰਦੇ ਸੀ। ਬਾਬੂ ਸੋਹਣਾ ਚੰਦ ਹੀ ਹੋ ਕਿਤੇ, ਨਿੱਕਾ ਜਿਹਾ ਚੰਦ ਹੀ ਹੋ ਕਿਤੇ, ਬਾਬੂ ਹੀ ਕਿਤੇ ਗੱਲਾਂ ਕਰਦੇ ਸੀ ਰਾਜਾ। ਕਿਹੜੀਆਂ ਗੱਲਾਂ ਕਰਦਾ ਸੀ? ਕਿਹੜੀਆਂ ਗੱਲਾਂ ਕਰਦਾ ਸੀ?
ਆਈ ਨੀ ਕਿਤੇ ਸਮਾਈਲ ਨੀ ਕਿਤੇ ਬਾਬੂ ਦੀ, ਆਈ ਆਈ ਨੀ ਕਿਤੇ ਸੋਹਣੀ ਜੀ।
ਕਿਹੜੀਆਂ ਗੱਲਾਂ ਕਰਦਾ? ਕਿਹੜੀਆਂ ਗੱਲਾਂ ਕਰਦਾ ਸੀ ਕਾਕਾ?
ਨਾਨੀ ਦੀਆਂ ਐਨਕਾਂ ਵੇਂਦਾ ਈ।
ਗੱਲਾਂ ਕਿਹੜੀਆਂ ਕਰਦਾ ਸੀ ਪੁੱਤ?
ਲੈ ਵੀ ਟਾਈਮ ਹੋ ਗਿਆ 11 ਵਜੇ ਦਾ, ਆਪਾਂ ਪਹੁੰਚੇ ਹਾਂ ਕੰਮ ਤੇ। ਪ੍ਰੋਫਾਈਲਾਂ ਲੱਗ ਰਹੀਆਂ ਕਿਚਨ ਦੇ, ਪੱਲੇ ਹੋ ਗਏ ਰੈਡੀ। ਆਹ ਦੇਖੋ, ਇੱਧਰ ਉਸਤਾਦ ਨੇ ਲੱਗੇ। ਇਹਦੇ ਨਾਲ ਆਪਾਂ ਜੋੜ ਰਹੇ ਹਾਂ ਪ੍ਰੋਫਾਈਲਾਂ ਕਿਚਨ ਦੀਆਂ। ਗ੍ਰੇ ਮਾਈਕਾ ਲਾਇਆ, ਦੀਵਾਰ ਵਾਈਟ ਸ਼ਟਰ ਬੰਨਿਆ ਪੁੱਠਾ ਕਰਕੇ ਉਸਤਾਦ ਨੇ। ਲੈ ਵੀ ਬੱਦਲ ਵੀ ਹੋ ਗਿਆ ਤੇ ਕਿਚਨ ਵੀ ਤਿਆਰੀ ਹੋ ਚੱਲੀ ਆਪਣੀ। ਬਸ ਹੁਣ ਪੱਲੇ ਦੋ ਰਹਿ ਗਏ, ਇਹ ਤਿਆਰ ਕਰ ਦੇਣੇ ਲੱਕੀ ਨੇ। ਕਿਚਨ ਕਰਤੀ ਉਧਰ ਰੈਡੀ, ਪੱਲੇ ਪੱਲੇ ਟੰਗਣ ਵਾਲੇ ਰਹਿ ਗਏ। ਆ ਜਾ ਆ ਜਾ। ਹਨੇਰਾ ਹੋ ਗਿਆ ਕਾਫੀ, ਟਾਈਮ ਹੋ ਗਿਆ 7:30, 7:15 ਦਾ, 7 ਵੱਜ ਚੁੱਕੇ। ਚੱਲੀਏ ਹੁਣ ਘਰ।
ਇੱਧਰ ਇਹ ਆਏ ਨੇ ਹੁਣੇ ਕੰਮ ਤੋਂ। ਇੱਧਰ ਹਰਫਤਿਹ ਸ਼ੈਤਾਨੀਆਂ ਕਰਨ ਡਿਆ।
ਕੀ
ਨਾਨੀ ਨਾਨਾ ਚਲ ਗਏ ਇਹਦੇ।
ਇਹਨਾਂ ਨਾਲ ਉਹ ਬੁਖਾਰ ਦੀ ਦੇਣੀ ਦਵਾਈ।
ਤੁਸੀਂ ਨਹਾ ਧੋ ਲਓ।
ਲੈ ਵੀ ਹੁਣੇ ਪਹੁੰਚੇ ਆਪਾਂ ਘਰ, ਨਹਾ ਧੋ ਲਿਆ, ਫਰੈਸ਼ ਹੋ ਕੇ। ਮੈਂ ਕਿਹਾ ਫੇਰ ਹੀ ਜਾਂਦੇ ਹਰਫਤਿਹ ਲਾਗੇ, ਬੂਰਾ ਬਾਰਾ ਕਾਫੀ ਪਿਆ ਸੀ ਲੱਕੜੀ ਦਾ। ਤੇ ਇਧਰ ਕੀ ਲੱਗਾ ਬਣਨ?
ਇੱਧਰ ਸਬਜ਼ੀ ਬਣਾਉਣ ਲੱਗੀ, ਸੁੱਕੀ ਸਬਜ਼ੀ, ਟਮਾਟਰ ਦੀ ਚਟਨੀ ਇਹਨੂੰ ਕਹਿ ਦਿੰਦੇ।
ਟਮਾਟਰ ਸਬਜ਼ੀ ਕਿ ਚਟਣੀ?
ਚਟਨੀ, ਚਟਨੀ ਟਮਾਟਰ ਦੀ।
ਚਟਣੀ। ਮੈਂ ਕਿਹਾ ਚਲੋ ਮੈਂ ਨਹਾ ਧੋ ਕੇ ਆਉਂਦਾ ਵਾਂ ਤੇ ਓਨਾ ਚਿਰ ਹਰਫਤਿਹ ਸਿੰਘ ਵੇਖ ਲਓ, ਸੌਂ ਵੀ ਗਿਆ ਮੇਰੇ ਆਉਂਦਿਆਂ।
ਹਾਂਜੀ, ਜਿਹੜੇ ਰੱਖੜੀ ਤੇ ਮੈਨੂੰ ਗਿਫਟ ਮਿਲੇ ਹੋਏ, ਅੱਜ ਮੈਂ ਤੁਹਾਨੂੰ ਦਿਖਾਉਣੀ ਆ। ਜਿਹੜੇ ਦੀਪ ਉਹਨਾਂ ਨੇ ਦਿੱਤੇ ਮੈਨੂੰ, ਇੱਕ ਸੂਟ ਦਿੱਤਾ ਆ ਆਹ ਵਾਲਾ, ਆਹ ਦੁਪੱਟਾ ਆ, ਆਹ ਸਲਵਾਰ ਆ ਤੇ ਆਹ ਸ਼ਰਟ ਆ। ਕੰਟਰਾਸਟ ਸੂਟ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਆ।
ਚੰਗੀ ਤਰ੍ਹਾਂ ਵਿਖਾਉਣਾ।
ਦਿਖਾ ਤਾ ਲਓ।
ਫਿਰ ਟੋਰ ਖਰਾਬ ਹੋ ਜਾਣੀ।
ਕੀ ਕਿੱਦਾਂ?
ਫਿਰ ਟੋਰ ਖਰਾਬ ਹੋ ਜਾਂਦੀ ਨਾ ਪਹਿਲਾਂ ਵਿਖਾ ਕੇ। ਇੱਕ ਜਿੱਦਾਂ ਸੀ ਕੇ ਸਟਿਚ ਕਰਕੇ ਨਾ ਤੇ ਪਾ ਕੇ ਫਿਰ ਦਿਖਾਵਾਂਗੇ।
ਅੱਛਾ, ਆਹ ਵੇਖੋ, ਆ ਵੀ ਇੱਦਾਂ ਸੋਹਣਾ ਲੱਗਣ ਡਿਆ ਹੈ।
ਹੁਣ ਵਾਰੀ ਆ ਗਈ ਹਰ ਫਤਿਹ ਦੇ ਸੂਟ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ। ਲੈ।
ਗਾਂਹ ਸਿਆਲ ਆਉਣ ਡਿਆ, ਪੂਰੀ ਹਨਾ, ਪੂਰੇ ਹੀ ਆ,
ਆਹੋ, ਮੰਮੀ ਕਹਿੰਦੇ ਕਿ ਮੰਮੀ ਕਹਿੰਦੇ ਪੂਰੀ ਪੂਰੀ ਵਾਲੇ ਲਏ।
ਪੂਰੀ ਬਾਂਹ ਹੀ ਆ ਨਾ। ਨਹੀਂ, ਵਧੀਆ।
ਅਜੇ ਭਾਵੇਂ ਇਹਨੂੰ ਆਉਣ ਹਨਾ।
ਆ ਜਾਣੇ, ਆ ਜਾਣੇ।
ਵੱਡਾ ਸਾਈਜ਼ ਹੈ।
18, ਚਲੋ ਕੋਈ ਨਹੀਂ, ਆ ਜਾਣੇ।
ਪਜਾਮੀ ਵੀ ਲੰਮੀ। ਬਹੁਤ ਸੋਹਣਾ ਸੂਟ।
ਇਹਦੇ ਨਾਲ ਬਲੈਕ ਆਹ ਕੰਟਰਾਸਟ ਹੋ ਗਿਆ ਨਾ, ਆਹ ਤੇ ਆਹ ਸੇਮ ਹੋ ਗਿਆ।
ਹਮ। ਹਮ। ਫਿਰ ਜਦੋਂ ਮੈਂ ਸੂਟ ਪਾਊਂ ਉਦੋਂ ਇਹਨੂੰ ਆਹ ਪਾ ਦਾਂਗੀ।
ਹੂੰ
ਆਹ ਵੀ ਮੇਰੇ ਬਾਬੂ ਦਾ ਸੂਟ। ਸਾਈਜ਼ ਬੜੇ ਵੱਡੇ ਲਿਆਂਦੇ ਇਹਨਾਂ।
ਹੂੰ
ਵੈਸੇ ਵੱਡੇ ਠੀਕ, ਗਾਂਹ ਵੱਡਾ ਹੀ ਹੋਣਾ ਇਹਨੇ।
ਇਹਦੇ ਨਾਲ ਕਾਲੀ ਪਜਾਮੀ, ਦੋਵਾਂ ਨਾਲ ਕਾਲੀਆਂ,
ਆਹ ਵੀ ਕਲਰ ਕਿੰਨਾ ਸੋਹਣਾ ਹਨਾ।
ਦੋਵਾਂ ਨਾਲ ਕਾਲੀਆਂ ਪਜਾਮੀਆਂ ਦੀਆਂ।
ਹਮ।
ਪਜਾਮੀ ਦਾ ਤਾਂ ਉਹ ਪੂਰੇ ਸਾਈਜ਼ ਦੀ ਉਹਦੇ।
ਹਮ।
ਚਲੋ ਸੋਹਣੇ ਆ, ਵਧੀਆ।
ਆਹ ਵੀ ਵਧੀਆ ਬਣੀ ਇਲਾਸਟਿਕ।
ਤੇ ਨਾਲੇ ਹਰ ਫਤਿਹ ਨੂੰ ਕੜੇ ਵੀ ਪਾਏ ਆ ਨਾ ਦੋ ਉਹਨਾਂ ਨੇ।
ਦੋ ਕੜੇ ਪਾਏ, ਬਹੁਤ ਪਿਆਰੇ, ਬਹੁਤ ਸੋਹਣੇ। ਧੰਨਵਾਦ ਉਹਨਾਂ ਦਾ, ਸਾਰੇ ਪਰਿਵਾਰ ਦਾ।
ਹਰ ਫਤਿਹ ਨੂੰ ਚਾਂਦੀ ਦੇ ਕੜੇ ਪਏ ਨੇ ਦੋ, ਤੇ ਉਹ ਵੀ ਚਲੋ
ਉਹ ਵੀ ਪਾਵਾਂਗੇ ਜਦੋਂ।
2-3 ਮਹੀਨਿਆਂ ਤੱਕ ਉਹਨੂੰ, ਮਤਲਬ ਜਦੋਂ ਤਿੰਨਾਂ ਚੌਹਾਂ ਛੇਆਂ ਮਹੀਨਿਆਂ ਦਾ ਹੋ ਗਿਆ, ਫਿਰ ਪਾ ਦਾਂਗੇ ਨਾ। ਅਜੇ ਥੋੜ੍ਹਾ ਛੋਟਾ ਪੁੱਤ ਸਾਡਾ ਅਜੇ ਹੈ ਨਾ।
ਹਮ।
ਘੜੀ ਘੜੀ ਨਹੀਂ ਅਜੇ ਆਈ, ਵੇਖ ਲਾ।
ਹਮ।
ਘੜੀ ਲੈ ਗਿਆ ਕੋਈ ਲਾ ਕੇ। ਕਿੰਨੇ ਲਾਈ ਭਲਾ?
ਲਾ ਕੇ ਨੀ ਸੈੱਲ,
ਸਭ ਪਤਾ ਤੈਨੂੰ।
ਲਾ ਕੇ ਨਹੀਂ ਖੜੀ ਤੁਸੀਂ, ਸੈੱਲ ਤੇ ਪਾਉਂਦੇ ਨਹੀਂ ਉਹਦੇ ਵਿੱਚ, ਸੈੱਲ ਪਾਓ ਲਿਆ।
ਉਹਦੇ ਸੈੱਲ ਖਤਮ ਹੋਇਆ ਤਾਂ ਕਰਕੇ ਲਾ ਕੇ ਰੱਖੀ ਆ।
ਘੜੀ ਪਿੱਛੋਂ ਉਧਰ ਨੂੰ ਵੇਖੀਦਾ,
ਟਾਈਮ ਹੀ ਨਹੀਂ ਲੱਗਦਾ ਯਾਰ। ਕੋਈ ਨਹੀਂ, ਲੈ ਕੇ ਆਉਂਦਾ ਮੈਂ ਅੱਜ ਸਵੇਰੇ ਲਿਆਉਂਗਾ।
ਉਧਰ ਨੂੰ ਦੇਖਦੇ ਨਾਲੇ ਕੀ ਐਂ ਲੱਗਦਾ ਜਿਵੇਂ ਟਾਈਮ ਪੀਸ ਲੱਗਾ। ਇੱਕ ਇਹਨਾਂ ਦੀ ਡਰੈਸ ਆ, ਦੇਖੋ ਕਿੰਨੀ ਪਿਆਰੀ, ਤਾਂ ਹੀ ਤਾਂ ਇਹਨਾਂ ਦੀ ਸ਼ਰਟ ਆ, ਨਾਲ ਜੀਨ ਦੀ ਪੈਂਟ ਬਲੈਕ, ਬਹੁਤ ਸੋਹਣੀ ਪੈਂਟ ਹੈ, ਸਟਿੱਕਰ ਲੱਗਾ ਹੁਣ। ਬਹੁਤ ਵਧੀਆ ਹੰਡੇ ਗੇ, ਕੱਪੜਾ ਬਹੁਤ ਵਧੀਆ ਬ੍ਰਾਂਡਡ ਹੈ।
ਹੈਂ, ਕਿੱਦਾਂ? ਕੱਪੜਾ ਕਹਿੰਦੀ ਬਹੁਤ ਵਧੀਆ ਬ੍ਰਾਂਡਡ ਹੈ ਨਾ।
ਕੱਪੜਾ ਬਹੁਤ ਵਧੀਆ ਬ੍ਰਾਂਡਡ ਕੱਪੜਾ ਆ ਤੇ ਹੰਡੇਗੀ ਤੇ ਹੈ।
ਚਲੋ ਵਧੀਆ ਯਾਰ, ਠੀਕ। ਲੈ ਵੀ ਇਹਦੇ ਨਾਲ ਦਸਤਾਰ ਵੀ ਆ, ਉਹ ਦਸਤਾਰ ਉਹ ਪੀਕੋ ਕਰਨ ਵਾਸਤੇ ਦਿੱਤੀ ਆ।
ਹੈਂ, ਸੁਣਦੇ ਨੀ।
ਬਸ
ਪੈਂਟ ਪਾ ਕੇ ਤੇ ਵੀ ਕਿੰਨੇ ਖੁਸ਼ ਹੋਣ ਡੇ।
ਬਾਈ ਕਰਕੇ ਵੇਖਣਾ ਚਾਹੀਦਾ, ਫਿਰ ਨਹੀਂ ਤਾਂ ਬੰਦਾ ਵਾਪਸ ਕਰਾ ਲੇ। ਸਹੀ ਗੱਲ ਆ।
ਵਾਹ ਵਾਹ, ਕਲੈਪਿੰਗ ਕਲੈਪਿੰਗ। ਬਹੁਤ ਹੀ ਵਧੀਆ ਬ੍ਰਾਂਡਡ ਕੱਪੜਾ ਪਾਇਆ ਅੱਜ ਤੇ।
ਅੰਕਲ ਲੱਗਣ ਡਿਆ ਮੈਂ।
ਕੀ ਲੱਗਣ ਡਿਆ?
ਅੰਕਲ।
ਨਹੀਂ, ਐਨ ਕਰੋ, ਇੱਧਰ ਨੂੰ ਫੇਸ ਕਰੋ।
ਲੈ ਯਾਰ, ਵਧੀਆ ਕੱਢ ਜਾ।
ਬਹੁਤ ਹੀ ਸੋਹਣਾ ਲੱਗਣ ਡਿਆ। ਲੈ, ਕੀ ਲੱਗਦੇ ਪਏ ਦੱਸੋ ਫਿਰ ਇੱਕ ਵਾਰ। ਹਾਂ, ਦੱਸ ਦੋ ਨਾ ਵੇਲਾ ਫਿਰ। ਸਾਰੇ ਪੁੱਛਦੇ ਪਏ, ਕਹਿੰਦੇ ਕੀ ਲੱਗਣ ਡੇ। ਹੁਣ ਕਹਿ ਉਹਦੇ ਵਰਗੇ ਬੋਲਦੇ ਨੀ, ਸੋਨੂ ਸੀਤੋ ਵਰਗੇ।
ਹੂੰ। ਮਾਸੀ ਤੋਂ ਹੋਇਆ ਯਾਰ ਤੂੰ ਵੀ ਨਾ ਕੀ ਗੱਲ ਕਹਿ ਤੀ।
ਸੋਨੂ ਸੀਤੋ ਵਰਗੇ ਲੱਗਣ ਡੇ।
ਆ ਗਈ ਆ ਜੋ ਕੀ ਬਟਨ ਨਹੀਂ ਲਾਏ।
ਕਿਹੜੇ? ਕਿਹੜੇ?
ਆ ਬਟਨ ਜੇ ਕਦੇ ਨਹੀਂ ਲਾਏ ਮੈਂ।
ਨਹੀਂ ਨਹੀਂ, ਸੋਹਣੇ ਆ।
ਪਰ ਐ ਹੁੰਦੀ ਆ, ਪਤਾ ਨੀ ਨਿੱਕੇ ਨਿੱਕੇ ਬਟਨ ਲਾ ਦਿੰਦੇ ਵਿੱਚ ਨਾਲ।
ਕਿਹੜੇ? ਇਹ ਓਦਾਂ ਹੀ ਲੁੱਕ ਦੇ ਮੁਤਾਬਿਕ ਕਿ ਟਾਈ ਟੂਈ ਲਾਉਣੀ ਹੁੰਦੀ।
ਲੁੱਕ ਕਾਹਦੀ
ਜੇ ਇੱਧਰ ਬੋਲਦੇ ਜੇ ਬੰਦਾ ਚੈੱਕ ਸ਼ਰਟ ਦੇ ਨਾਲ ਟਾਈ ਲਾ ਲੇ।
ਹੈ? ਉਹਨਾਂ ਕਹਣਾ ਜਲੂਸ ਹੀ ਕੱਢੀ ਫਿਰਦਾ ਇਹ ਨਹੀਂ ਹੈ ਨਾ ਆਂਦੇ। ਬਾਕੀ ਇਹ ਸਾਡਾ ਛੋਟਾ ਜਿਹਾ ਵਲੌਗ। ਜੇ ਵਲੌਗ ਵਧੀਆ ਲੱਗਾ ਹੋਵੇ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਫੇਸਬੁੱਕ ਤੇ ਜ਼ਰੂਰ ਐਡ ਕਰੋ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਚਲੋ ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਮਿਲਦੇ ਹਾਂ ਫਿਰ morning time. Bye bye, good night, ਰੱਬ ਰੱਖਾ।